ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਬੈਲ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਤਕਰੀਬਨ ਦੇਖੋ ਆਪਾਂ ਜਦੋਂ ਤੋਂ ਕਣਕ ਆਪਣੀ ਬਿਜਾਈ ਹੋਈ ਹੈ ਕਣਕ ਦੀ, ਆਪਾਂ ਤੁਹਾਡੇ ਨਾਲ ਲਗਾਤਾਰਤਾ ਨਾਲ ਵੀਡੀਓ ਸਾਂਝੀ ਕਰਦੇ ਆਉਣੇ ਹੈਗੇ। ਤੇ ਜੋ ਹੁਣ ਵੀ ਤੁਹਾਡੇ ਕੋਈ ਮਸਲਾ ਹੁੰਦਾ, ਕੋਈ ਕਿਸੇ ਤਰ੍ਹਾਂ ਦੀ ਕੋਈ ਉਹ ਦਿੱਕਤ ਹੁੰਦੀ ਹੈ, ਤੁਹਾਡੇ ਨਾਲ ਆਪਾਂ ਵੀਡੀਓ ਸਾਂਝੀ ਕਰਦੇ ਹਾਂ ਉਹਦੇ ਪ੍ਰਤੀ, ਤੇ ਬਹੁਤ ਸਾਰੇ ਵੀਰਾਂ ਦਾ ਹੱਲ ਵੀ ਹੁੰਦਾ, ਕਿਉਂਕਿ ਪ੍ਰੋਬਲਮਾਂ ਸੇਮ ਹੀ ਹੁੰਦੀਆਂ ਨੇ, ਤਰੀਕਾ ਵੱਖੋ ਵੱਖਰਾ ਹੁੰਦਾ ਹੱਲ ਕਰਨ ਦਾ। ਤਾਂ ਕਿਸਾਨ ਵੀਰੋ, ਆਪਾਂ ਦੇਖੋ ਹੁਣ ਜਿਹੜੀ ਆਪਣੀ ਕਣਕ ਹੈ ਨਿਸਾਰੇ 'ਤੇ ਹੈ ਪੂਰੀ। ਜਿਹੜੀ ਤਾਂ ਕਣਕ ਛੇਤੀ ਬੀਜੀ ਹੋਈ ਹੈ ਉਹ ਤਾਂ ਨਿਸਾਰਾ ਲੈਣ ਵਾਲੀ ਹੈ। ਜਿਹੜੀ ਕਣਕ ਵਿਚਾਲੇ ਬੀਜੀ ਹੋਈ ਹੈ ਮਿੱਡ 'ਚ, ਉਹ ਨਿਸਾਰਾ ਲੈ ਚੁੱਕੀ ਹੈ, ਲੈ ਰਹੀ ਆ ਜਾਂ। ਅਤੇ ਜਿਹੜੀ ਕਣਕ ਆਪਣੀ ਬਿਲਕੁਲ ਅਗੇਤੀ ਆ, ਉਹ ਨਿਸਾਰਾ ਲੈ ਚੁੱਕੀ ਆ ਬਿਲਕੁਲ ਹੀ, ਉਹ ਹੁਣ ਫਲਾਵਰਿੰਗ ਸਟੇਜ 'ਤੇ ਚੱਲ ਰਹੀ ਆ। ਅਤੇ ਕਿਸਾਨ ਵੀਰੋ, ਇੱਕ ਹੁਣ ਆਪਾਂ ਸਭ ਤੋਂ ਵੱਡੀ ਇੱਕ ਗਲਤੀ ਕਰਦੇ ਹਾਂ, ਅਣਗਹਿਲੀ ਕਰਦੇ ਹਾਂ। ਦੇਖੋ, ਕਿਉਂਕਿ ਹਰ ਇੱਕ ਕਿਸਾਨ ਵੀਰ ਹੁੰਦਾ ਜਿਹੜਾ, ਉਹ ਆਪੋ ਆਪਣਾ ਤਜਰਬਾ, ਆਪੋ ਆਪਣੇ ਢੰਗ ਤਰੀਕੇ ਨਾਲ ਖੇਤੀ ਕਰਦਾ ਹੁੰਦਾ। ਕਿਸਾਨਾਂ ਦੀ ਸਮੱਸਿਆ ਕੀ ਆ ਰਹੀ ਹੈ? ਉਹ ਕਹਿੰਦੇ ਨੇ ਵੀ ਵੀਰੇ ਆਪਾਂ ਪਾਣੀ ਲਾਈਏ ਜਾਂ ਨਾ ਲਾਈਏ, ਵੀ ਇੰਨੇ ਕੁ ਟਾਈਮ ਦਿਨਾਂ ਦੀ ਸਾਡੀ ਕਣਕ ਹੋਊਗੀ। ਦੇਖੋ, ਮੈਂ ਤੁਹਾਨੂੰ ਕਿਸਾਨ ਵੀਰੋ ਪਹਿਲਾਂ ਵੀ ਆਪਾਂ ਇਹ ਗੱਲ ਸ਼ੇਅਰ ਕਰੀ ਸੀ ਤੁਹਾਡੇ ਨਾਲ ਵੀ ਤੁਸੀਂ ਆਪਣੀ ਜ਼ਮੀਨ ਦੀ ਰੌਂਸ ਆਪਣੇ ਜ਼ਮੀਨ ਦੇ ਹਿਸਾਬ ਕਿਤਾਬ ਦੇ ਨਾਲ ਜਾਂ ਆਪਣੀ ਫਸਲ ਦੇ, ਆਪਣੀ ਤੁਹਾਡੀ ਵੈਰਾਈਟੀ ਦੇ ਹਿਸਾਬ ਦੇ ਨਾਲ ਪਾਣੀ ਲਗਾਓ, ਕਿਉਂਕਿ ਜਿਹੜੀ ਇਹ ਸਿਚੁਏਸ਼ਨ ਹੁਣ ਆ ਚੁੱਕੀ ਹੈ, ਇਹਦੇ ਵਿੱਚ ਆਪਾਂ ਤਾਂ ਸੋਕਾ ਤਾਂ ਬਿਲਕੁਲ ਹੀ ਨਹੀਂ ਲੱਗਣਾ ਦੇਣਾ ਆਪਣੀ ਫਸਲ ਨੂੰ, ਬਿਲਕੁਲ ਨਹੀਂ ਲੱਗਣ ਦੇਣਾ। ਕਿਉਂਕਿ ਜੇ ਹੁਣ ਸੋਕਾ ਲੱਗ ਗਿਆ ਆਹ ਪੰਦਰਾਂ ਵੀਹ ਦਿਨਾਂ ਦੇ ਵਿੱਚ ਵਿੱਚ ਆਪਣੀ ਜਿਹੜੀ ਫਸਲ ਆ ਉਹਦਾ ਰਗੜਾ ਲੱਗਣਾ ਤੈਅ ਆ, ਉਹਨੂੰ ਝਾੜ ਘਟਣਾ ਤੈਅ ਆ। ਤਾਂ ਕਰਕੇ ਕਿਸਾਨ ਵੀਰੋ, ਮੈਂ ਤੁਹਾਡੇ ਨਾਲ ਇਹੀ ਗੱਲ ਕਰਦਾ ਰਹਿਣਾ ਹੁੰਦਾ ਵੀ ਹਮੇਸ਼ਾ ਆਪਣੇ ਸਮੇਂ ਦੇ ਹਿਸਾਬ ਦੇ ਨਾਲ, ਆਪਣੇ ਖੇਤ ਦੇ ਹਿਸਾਬ ਦੇ ਨਾਲ, ਆਪਣੀ ਵੈਰਾਈਟੀ ਦੇ ਹਿਸਾਬ ਦੇ ਨਾਲ ਤੁਸੀਂ ਖੇਤ ਨੂੰ ਪਾਣੀ ਲਗਾਉਂਦੇ ਰਹੋ, ਗਿੱਲ ਬੱਤਰ ਪਾਣੀ ਮੋੜਦੇ ਰਹੋ। ਤਾਂ ਹੁਣ ਕਿਸਾਨ ਵੀਰੋ ਆਪਾਂ ਗੱਲ ਕਰਨੀ ਵੀ ਪਾਣੀ ਮੋੜਨਾ ਕਿਵੇਂ ਹੈ, ਕਿਉਂਕਿ ਜਿਹੜੀਆਂ ਆਹ ਸਮੇਂ ਦੇ ਵਿੱਚ ਜਾ ਕੇ ਅਣਗਹਿਲੀਆਂ ਆਪਾਂ ਕਰ ਦਿੰਦੇ ਆਂਗੇ, ਉਹ ਕਿਤੇ ਨਾ ਕਿਤੇ ਜਾ ਕੇ ਆਪਾਂ ਨੂੰ ਭਾਰੂ ਪੈਂਦੀਆਂ ਮਿਲਦੀਆਂ ਨੇ। ਕਿਸਾਨ ਵੀਰ ਕਰਦੇ ਕੀ ਨੇ, ਦੇਖੋ ਹਰ ਇੱਕ ਦੇ ਹੁਣ ਸਮਰਸੀਬਲ ਮੋਟਰਾਂ ਆਪਣੇ ਖੇਤਾਂ ਦੇ ਵਿੱਚ ਲੱਗੀਆਂ ਨੇ ਜਾਂ ਨਹਿਰੀ ਪਾਣੀ ਹੈ, ਤਾਂ ਕਿਸਾਨ ਵੀਰ ਨੇ ਜਿਹੜੇ ਨੇੜੇ ਖੜ੍ਹ ਕੇ ਪਾਣੀ ਲਾਉਣ ਤੋਂ ਗੁਰੇਜ਼ ਕਰਕੇ ਰਾਤਾਂ ਨੂੰ ਆਪਾਂ ਖੇਤਾਂ ਦੇ ਵਿੱਚ ਮੋਟਰਾਂ ਖੁੱਲ੍ਹੀਆਂ ਛੱਡ ਦਿੰਦੇ ਹਾਂ।
ਦੇਖੋ ਕਿਸਾਨ ਵੀਰੋ, ਇੱਕ ਤਾਂ ਹੁਣ ਮੌਸਮ ਖੁੱਲ੍ਹ ਗਿਆ, ਹਵਾ ਚੱਲਣ ਦੇ ਚਾਂਸ ਫੁੱਲ ਹੁੰਦੇ ਨੇ। ਜਿਹੜੀ ਕਣਕ ਨਿਸਾਰਾ ਲੈ ਚੁੱਕੀ ਆ ਜਾਂ ਹਜੇ ਲੈ ਰਹੀ ਆ, ਉਹਦੇ ਉੱਪਰ ਵਜਨ ਹੋਣਾ ਲਾਜ਼ਮੀ ਹੈ। ਦੇਖੋ ਆਪਾਂ ਸਰਲ ਭਾਸ਼ਾ ਦੇ ਵਿੱਚ ਗੱਲ ਕਰੀਏ ਵੀ ਕਣਕ ਭਾਰੂ ਹੋਣ ਲੱਗ ਗਈ ਉੱਪਰੋਂ। ਜੇਕਰ ਹੁਣ ਤੁਸੀਂ ਕਿਸਾਨ ਵੀਰੋ ਭਰ ਕੇ ਖੇਤ ਨੂੰ ਪਾਣੀ ਦੇਤਾ, ਜਾਂ ਤੁਹਾਡੇ ਖੇਤ ਦੇ ਵਿੱਚ ਹੱਦੋਂ ਵੱਧ ਪਾਣੀ ਗਿਰ ਖੜ੍ਹਾ ਰਹਿ ਗਿਆ, ਜਾਂ ਤੁਸੀਂ ਸੋਕਾ ਲਵਾ ਕੇ ਪਾਣੀ ਦੇਤਾ, ਤੁਹਾਡੀ ਕਣਕ ਕਿਸਾਨ ਵੀਰੋ ਡਿੱਗੂ ਹੀ ਡਿੱਗੂਗੀ। ਇਹ ਗਲਤੀਆਂ ਕਿਸਾਨ ਵੀਰੋ ਆਪਾਂ ਨਾ ਕਰੀਏ। ਮੁੜਦਾ ਪਾਣੀ ਮੋੜੋ ਕਣਕ ਨੂੰ, ਰਹਿੰਦਾ ਪਾਣੀ ਮੋੜੋ। ਜੇ ਤੁਸੀਂ ਹੁਣ ਜ਼ਿਆਦਾ ਪੰਜ ਚਾਰ ਦਿਨ ਸੋਕੇ ਦੇ ਲੰਘਾ ਲਓ, ਮੰਨ ਲਓ ਤੁਸੀਂ ਨੇ ਵੀ ਮੀਂਹ ਵਗੈਰਾ ਦੇ ਮੌਸਮ ਦੇਖ ਕੇ ਜਾਂ ਕੁਛ ਵੀ, ਤਾਂ ਕਿਸਾਨ ਵੀਰੋ ਜਦੋਂ ਤੁਸੀਂ ਦੁਬਾਰੇ ਪਾਣੀ ਦਵੋਗੇ ਤਾਂ ਤੁਹਾਡੀ ਖੇਤ ਨੂੰ ਰਗੜਾ ਲੱਗਣਾ ਤੈਅ ਆ, ਗਿਰੂ ਹੀ ਗਿਰੂ ਕਣਕ ਤੁਹਾਡੀ। ਰਾਤਾਂ ਨੂੰ ਪਾਣੀ ਤੁਸੀਂ ਕਿਸਾਨ ਵੀਰੋ ਜ਼ਿਆਦੇ, ਆਪਾਂ ਜਦੋਂ ਪਾਣੀ ਮੋਟਰ ਚਲਾ ਕੇ ਵਗ ਜਾਂਦੇ ਹੈਗੇ, ਓਵਰ ਜ਼ਿਆਦਾ ਪਾਣੀ ਪੈਣ ਕਰਕੇ ਵੀ ਆਪਣੀ ਕਣਕ 'ਚ ਚਾਰ ਚਾਰ ਪੰਜ ਪੰਜ ਦਿਨ ਡਾਕਰ ਬਾਣਾ 'ਚ ਪਾਣੀ ਖੜ੍ਹਾ ਰਹਿੰਦਾ, ਜਿਹਦੇ ਨਾਲ ਆਪਣੀ ਜੜ ਵੀ ਕਮਜ਼ੋਰ ਆ, ਫਸਲ ਵੀ ਸਟ੍ਰੈਸ ਦੇ ਵਿੱਚ ਆਉਂਦੀ ਆ ਅਤੇ ਵਾਹਣ 'ਚ ਜ਼ਿਆਦਾ ਗਿੱਲ ਹੋਣ ਕਰਕੇ ਆਪਣੀ ਫਸਲ ਡਿੱਗਦੀ ਵੀ ਲਾਜ਼ਮੀ ਆ। ਤਾਂ ਇਹ ਹੁਣ ਇਹ ਕਿਸਾਨ ਵੀਰੋ ਤੁਹਾਡੇ ਹੱਥ ਹੈ ਝਾੜ ਵਧਾਉਣਾ ਘਟਾਉਣਾ। ਦੇਖੋ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਜਿਹੜਾ ਆਪਾਂ ਇਹ ਕੰਮ ਕਰਨਾ ਹੁੰਦਾ, ਫਸਲ ਨੂੰ ਪਾਣੀ ਦੇਣਾ ਹੁੰਦਾ, ਤੁਸੀਂ ਨੇੜੇ ਖੜ੍ਹ ਕੇ ਪਾਣੀ ਮੋੜੋ। ਕਿਉਂਕਿ ਦੇਖੋ ਦਿਨਾਂ ਦੀ ਲਾਈਟ ਹੁਣ ਤਕਰੀਬਨ ਜਿਹੜੀ ਹੁਣ ਸਿਚੁਏਸ਼ਨ ਆ ਪੰਜਾਬ ਦੀ, ਆਹ ਸਾਲ ਦੇ ਵਿੱਚ ਰਾਤ ਨੂੰ ਤਾਂ ਕਣਕਾਂ ਨੂੰ ਮੋਟਰ ਚਲਾਉਣ ਦੀ ਲੋੜ ਹੀ ਨਹੀਂ ਪਈ। ਦਿਨ ਨੂੰ ਲਾਈਟ ਵਧੀਆ ਰਹਿੰਦੀ, ਦਿਨੇ ਕਣਕਾਂ ਭਰੋ ਅਤੇ ਵਧੀਆ ਢੰਗ ਨਾਲ ਪਾਣੀ ਦੇਵੋ, ਫਸਲ ਦੀ ਖਿਆਲ ਰੱਖੋ ਆਪਣੀ ਦਾ। ਅਤੇ ਕਈ ਕਿਸਾਨ ਵੀਰਾਂ ਦੇ ਹੁਣ ਸਵਾਲ ਆਉਂਦੇ ਰਹਿੰਦੇ ਨੇਗੇ ਵੀ ਵੀਰੇ ਆਪਣਾ ਖੇਤ ਆ, ਇੰਨੇ ਕੁ ਦਿਨ ਹੋ ਗਏ ਕਣਕ ਨੂੰ ਪਾਣੀ ਦਿੱਤੇ ਨੂੰ ਦੇ ਦੇ। ਵੀਰੇ ਦੇਖੋ ਤੁਸੀਂ ਆਪਣੇ ਖੇਤ ਦੇ ਵਿੱਚ ਜਾਓ, ਜੇਕਰ ਤੁਹਾਨੂੰ ਲੱਗਦਾ ਵੀ ਆਪਣੀ ਖੇਤ ਦੇ ਵਿੱਚ ਖੁਸ਼ਕੀ ਹੈਗੀ ਆ ਤਾਂ ਤੁਸੀਂ ਖੇਤ ਨੂੰ ਪਾਣੀ ਲਾ ਦਿਓ। ਪੁੱਛਣ ਦੀ ਇਹਦੇ 'ਚ ਤਾਂ ਕੋਈ ਪਾਣੀ ਦੇਣ ਦੇ ਲਈ ਪੁੱਛਣ ਦੀ ਤਾਂ ਲੋੜ ਹੀ ਨਹੀਂ ਹੁੰਦੀ, ਕਿਉਂਕਿ ਪਾਣੀ ਆਪਾਂ ਸਾਰਿਆਂ ਨੂੰ ਪਤਾ ਵੀ ਪਾਣੀ ਫਸਲ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਪਾਣੀ ਦੀ ਪੂਰੀ ਤੁਸੀਂ ਦੇਖ ਰੇਖ ਆਪਣੀ ਫਸਲ ਲਈ ਕਰਦੇ ਰਹੋ। ਜੋ ਵੀ ਤੁਹਾਡੀ ਕੋਈ ਪਰੇਸ਼ਾਨੀ ਹੁੰਦੀ ਹੈ ਉਹ ਤੁਸੀਂ ਆਪਣੇ ਨਾਲ ਸ਼ੇਅਰ ਕਰ ਸਕਦੇ ਹੋ। ਉਮੀਦ ਆ ਕਿਸਾਨ ਵੀਰੋ ਤੁਹਾਨੂੰ ਆਪਣੀ ਇਹ ਵੀਡੀਓ ਵਧੀਆ ਲੱਗੀ ਹੋਵੇਗੀ, ਵੀਡੀਓ ਪਸੰਦ ਆਈ ਹੋਵੇਗੀ। ਇਸੇ ਤਰ੍ਹਾਂ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦਿੰਦੇ ਰਹੋ, ਇਸੇ ਤਰ੍ਹਾਂ ਆਪਾਂ ਵੀਡੀਓ ਲੈ ਕੇ ਤੁਹਾਡੇ ਲਈ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।